ਗੁਰਮੁਖ ਪਿਆਰਿਓ, ਜੇਕਰ ਆਪਾਂ ਮਨ ਦੀ ਗੱਲ ਕਰੀਏ, ਇਹਨੂੰ ਸਮਝੀਏ ਡੂੰਘੇ ਦੇ ਵਿੱਚ, ਤਾਂ ਬੰਦੇ ਦਾ ਜਿਹੜਾ ਮਨ ਆ ਹਰ ਸਮੇਂ ਕਿਸੇ ਨਾ ਕਿਸੇ ਚੀਜ਼ ਦਾ ਧਿਆਨ ਧਰਦਾ ਹੀ ਰਹਿੰਦਾ। ਤੁਸੀਂ ਵੇਖਿਓ, ਕਦੇ ਗੌਰ ਕਰਿਓ, 24 ਘੰਟੇ ਚੰਗੇ ਮੰਦੇ ਖਿਆਲ ਸਾਡੇ ਅੰਦਰ ਚੱਲਦੇ ਰਹਿੰਦੇ ਆ। ਇਹਨਾਂ ਖਿਆਲਾਂ ਨੂੰ ਅਸੀਂ ਰੋਕ ਨਹੀਂ ਸਕਦੇ। ਹਰੇਕ ਹਿਰਦਾ ਕਿਸੇ ਨਾ ਕਿਸੇ ਖਿਆਲ ਵਿੱਚ ਡੁੱਬਿਆ ਹੀ ਰਹਿੰਦਾ। ਕਦੀ ਕਿਸੇ ਦੀ ਭਲਾਈ ਸੋਚ ਰਿਹਾ ਹੁੰਦਾ ਤੇ ਕਦੇ ਬੁਰਿਆਈ। ਕਦੇ ਬੰਦਾ ਆਪਦੇ ਕਾਰੋਬਾਰ ਬਾਰੇ ਸੋਚਦਾ, ਕਦੀ ਆਪਣੇ ਪਰਿਵਾਰ ਬਾਰੇ, ਬੱਚਿਆਂ ਬਾਰੇ। ਅਸੀਂ ਇਹਨਾਂ ਸਾਰੇ ਖਿਆਲਾਂ ਵੱਲੋਂ ਆਪਣੇ ਮਨ ਨੂੰ ਮੋੜ ਕੇ ਗੁਰੂ ਦੇ ਚਰਨਾਂ ਵਿੱਚ ਜਦੋਂ ਲਿਆਉਂਦੇ ਹਾਂ, ਉਦੋਂ ਮਨ ਭੱਜਦਾ ਉੱਥੋਂ। ਇਹ ਪਰਦੇਸੀ ਮਨ, ਇਹਨੂੰ ਆਦਤ ਪਈ ਹੋਈ ਆ। ਮਹਾਂਪੁਰਖਾਂ ਨੇ ਜਿਹੜੀ ਜੁਗਤੀ ਦੱਸੀ ਆ ਮਨ ਨੂੰ ਟਿਕਾਉਣ ਦੀ, ਆਓ ਇਹਨੂੰ ਸਮਝਣ ਦਾ ਆਪਾਂ ਯਤਨ ਕਰੀਏ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜੋ ਦੱਸਿਆ ਹੈ ਵੀ ਗੁਰਮੰਤਰ, ਵਾਹਿਗੁਰੂ ਮੰਤਰ, mool mantar, ਇਹਨੂੰ ਜਪ ਜਪ ਕੇ ਰਸਨਾ ਦੇ ਨਾਲ ਇਹ ਮਨ ਜਿਹੜਾ ਟਿਕਾਅ ਵਿੱਚ ਆ ਜਾਂਦਾ, ਸ਼ਾਂਤੀ ਵਿੱਚ ਆ ਜਾਂਦਾ। ਜਿਨ੍ਹਾਂ ਦਾ ਹੁਣ ਧਿਆਨ ਗੁਰੂ ਦੇ ਚਰਨਾਂ ਵਿੱਚ ਜੁੜ ਜਾਵੇ, ਉਹੀ ਤਾਂ ਗੁਰਮੁਖ ਆ। ਜਿਨ੍ਹਾਂ ਦਾ ਧਿਆਨ ਗੁਰੂ ਚਰਨਾਂ ਵਿੱਚ ਜੁੜਦਾ ਹੀ ਨਹੀਂ, ਵਾਰ-ਵਾਰ ਮਨ ਲੈ ਕੇ ਆਉਂਦੇ ਆ, ਟੁੱਟ ਜਾਂਦਾ, ਉਹ ਅਜੇ ਰਾਹ 'ਤੇ ਚੱਲ ਰਹੇ ਆ, ਮੰਜ਼ਿਲ 'ਤੇ ਪਹੁੰਚੇ ਨਹੀਂ। ਪਰ ਜਿਹੜੇ ਗੁਰਮੁਖ ਆ ਉਹ ਚੜ੍ਹਦੀ ਕਲਾ ਵਿੱਚ ਰਹਿੰਦੇ ਆ। Baba Nand Singh ji, ਬਾਬਾ ਈਸ਼ਰ ਸਿੰਘ ਜੀ ਫਰਮਾਉਂਦੇ ਹੁੰਦੇ ਸੀ, ਉਹਨਾਂ ਆਖਣਾ ਭਾਈ ਧਿਆਨ ਵੇਲੇ ਬਿਰਤੀ ਇਹੋ ਜਿਹੀ ਹੋਣੀ ਚਾਹੀਦੀ ਆ ਜਿਵੇਂ ਕੋਈ ਬਹੁਤ ਜ਼ਰੂਰੀ ਚਿੱਠੀ ਪੜ੍ਹ ਰਹੇ ਹੋਈਏ ਜਾਂ ਹਿਸਾਬ ਕਿਤਾਬ ਕਰ ਰਹੀ ਹੋਈਏ। ਪਹਿਲੀ ਜੁਗਤੀ ਹੈ ਇਹ ਵੀ ਬਾਣੀ ਜਾਂ ਪਾਠ mool mantar ਕਿਵੇਂ ਕਰਨਾ, ਕਿਵੇਂ ਵੱਧ ਫਲ ਮਿਲੇਗਾ। ਜਿਵੇਂ ਦੇਖੋ ਕਿ ਬਹੁਤ ਕਈ ਵਾਰੀ ਆਪਾਂ ਦੇਖਿਓ ਘਰ ਦਾ ਕੋਈ ਹਿਸਾਬ ਕਿਤਾਬ ਕਰਦੇ ਹਾਂ, ਆਪਾਂ ਨੂੰ ਇਉਂ ਹੁੰਦਾ 1-2 ਰੁਪਈਆਂ ਦਾ ਵੀ ਫਰਕ ਨਾ ਪੈ ਜੇ। ਬਹੁਤ ਹਿਸਾਬ ਕਿਤਾਬ ਧਿਆਨ ਨਾਲ ਕਰਦੇ ਹਾਂ, ਪੂਰੀ ਰੀਝ ਨਾਲ ਕਰਦੇ ਹਾਂ, ਅਤੇ ਆਪਾਂ ਕਹਿੰਦੇ ਕੋਈ ਵਿੱਚ ਸਾਨੂੰ ਬੁਲਾਵੇ ਨਾ। ਜਦੋਂ ਜਿਹੜੀ ਚੀਜ਼ ਦਾ ਕੋਈ ਧਿਆਨ ਧਰਦਾ ਫਿਰ ਉਹਦੇ ਹੀ ਰੂਪ ਹੋ ਜਾਂਦਾ। ਗੁਰੂ ਮਹਾਰਾਜ ਵੀ ਇਵੇਂ ਸਾਨੂੰ ਸਮਝਾਉਂਦੇ ਆ, ਨਿਰਗੁਣ ਸਰਗੁਣ ਆਪੇ ਸੋਈ। ਜਿੱਥੇ ਮਰਜ਼ੀ ਗੁਰੂ ਦੇ ਚਰਨ ਸਮਝ ਕੇ ਬਿਰਤੀ ਲਾ ਲਓ, ਉਹਨੂੰ ਸਭ ਪ੍ਰਵਾਨ ਹੀ ਪ੍ਰਵਾਨ, ਕਬੂਲ ਆ ਉਹਨੂੰ। ਚਾਹੇ ਘਰ ਬੈਠੇ ਆ, ਘਰ ਬੈਠਿਆਂ ਹੀ ਇਹ ਪ੍ਰਾਪਤੀ ਹੋ ਜਾਂਦੀ ਹੈ ਜੇ ਧਿਆਨ ਗੁਰੂ ਦੇ ਚਰਨਾਂ ਵਿੱਚ ਟਿਕਿਆ ਹੋਵੇ। ਹੁਣ ਜੇ ਆਪਾਂ ਕਈ ਵਾਰੀ ਵੇਖਦੇ ਹਾਂ ਵੀ ਆਪਾਂ ਚਾਹੁੰਦੇ ਹਾਂ ਆਹ ਬੰਦੇ ਨੂੰ ਖੁਸ਼ ਕਰ ਦਈਏ, ਇਹਨੂੰ ਖੁਸ਼ ਕਰ ਦਈਏ, ਫੁਰਨੇ ਸਾਡੇ ਅੰਦਰ ਚੱਲਦੇ ਰਹਿੰਦੇ ਆ। ਪਰ ਲੋਕਾਂ ਨੂੰ ਆਪਾਂ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ ਸਾਧ ਸੰਗਤ ਜੀ, ਕਿਉਂਕਿ ਇੱਕ ਵਾਰੀ ਨਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਹਰ ਖੇਤਾਂ ਵਿੱਚ ਬਿਰਾਜਮਾਨ ਸਨ। ਆਪਣੇ ਸੁੰਦਰ ਸੀਸ ਥੱਲੇ ਮਹਾਰਾਜ ਨੇ ਆਪਣੀ ਬਾਂਹ ਰੱਖੀ ਹੋਈ ਸੀ। ਉੱਧਰੋਂ ਦੋ ਔਰਤਾਂ ਲੰਘੀਆਂ, ਖੇਤ ਨੂੰ ਰੋਟੀ ਲੈ ਕੇ ਜਾਂਦੀਆਂ ਸੀ। ਇੱਕ ਨੇ ਦੂਜੀ ਨੂੰ ਕਿਹਾ, ਦੇਖ ਭੈਣ, ਉਂਝ ਤਾਂ ਇਹ ਸਾਧੂ ਬਣਿਆ ਫਿਰਦਾ ਪਰ ਭਾਲਦਾ ਸਰ੍ਹਾਣਾ, ਸਾਧੂ ਕੀ ਤੇ ਸਰ੍ਹਾਣਾ ਕੀ। ਗੁਰੂ ਸਾਹਿਬ ਜੀ ਦੇ ਕੰਨੀਂ ਇਹ ਸ਼ਬਦ ਪਏ ਆ ਤੇ ਮਹਾਰਾਜ ਨੇ ਉਦੋਂ ਹੀ ਸੀਸ ਹੇਠੋਂ ਬਾਂਹ ਕੱਢ ਲਈ ਆ। ਦੂਜੀ ਬੋਲੀ, ਦੇਖ ਭੈਣ, ਉਂਝ ਤਾਂ ਸਾਧੂ ਬਣਿਆ ਫਿਰਦਾ ਪਰ ਅਜੇ ਆਕੜ ਨਹੀਂ ਛੱਡੀ, ਦੇਖ ਤੇਰੇ ਕਹਿਣ ਦਾ ਕਿਤੇ ਗੁੱਸਾ ਤਾਂ ਨਹੀਂ ਕਰ ਗਿਆ। ਗੁਰੂ ਮਹਾਰਾਜ ਨੇ ਦੋਨਾਂ ਵੱਲ ਹੀ ਪਿੱਠ ਕੀਤੀ ਹੈ। ਇਹ ਪਿੱਠ ਕਰਨ ਦਾ ਮਤਲਬ ਨਫ਼ਰਤ ਨਹੀਂ ਹੈ। ਅਸਲ ਦੇ ਵਿੱਚ ਇਹ ਆ ਵੀ ਦੁਨੀਆ ਨੇ ਤਾਂ ਕਦੇ ਖੁਸ਼ ਹੀ ਨਹੀਂ ਹੋਣਾ। ਭਗਤ ਕਬੀਰ ਸਾਹਿਬ ਜੀ ਨੂੰ ਵੀ ਤੁਸੀਂ ਪੜ੍ਹ ਲਓ, ਉਹਨਾਂ ਦੀ ਬਾਣੀ ਨੂੰ, ਉਹ ਵੀ ਇਹੀ ਗੱਲ ਆ ਵੀ ਇੱਕੋ ਤਰੀਕਾ ਇਹ ਆ ਵੀ ਦੁਨੀਆ ਵੱਲ ਪਿੱਠ ਕਰ ਲਓ। Baba Nand Singh ji ਫਰਮਾਉਂਦੇ ਹੁੰਦੇ ਸੀ, ਕਹਿਣਾ ਜੇ ਸੂਰਜ ਵੱਲ ਮੂੰਹ ਕਰ ਲਵੇ ਬੰਦਾ ਤਾਂ ਆਪਣੀ ਛਾਂ ਆਪੇ ਹੀ ਮਗਰ ਮਗਰ ਤੁਰ ਪੈਂਦੀ ਹੈ, ਪਰ ਜੇ ਸੂਰਜ ਵੱਲ ਪਿੱਠ ਕਰ ਲਈਏ ਤੇ ਛਾਂ ਮੂਹਰੇ ਮੂਹਰੇ ਤੁਰ ਪੈਂਦੀ ਹੈ, ਤੇ ਜੇ ਉਹਨੂੰ ਫੜਨ ਭੱਜਾਂਗੇ ਹੱਥ ਨਹੀਂ ਆਉਂਦੀ। ਜਿੰਨਾ ਤੇਜ਼ ਭੱਜਾਂਗੇ ਫੜਨ ਵਾਸਤੇ ਉਨੀ ਤੇਜ਼ੀ ਹੀ ਛਾਂ ਭੱਜ ਲੈਂਦੀ ਹੈ। ਇਹ ਮਗਰ ਲਾਉਣ ਦਾ ਇੱਕੋ ਹੀ ਤਰੀਕਾ, ਨਾ ਭੱਜਣ ਦੀ ਲੋੜ ਨਾ ਫੜਨ ਦੀ ਲੋੜ, ਬਸ ਸੂਰਜ ਵੱਲ ਮੂੰਹ ਕਰ ਲਵੋ, ਆਪੇ ਹੀ ਇਹ ਮਗਰ ਮਗਰ ਲੱਗ ਤੁਰੇਗੀ। ਜਿਹੜਾ ਪਰਛਾਵਾਂ ਹੈ, ਜਿੰਨਾ ਤੇਜ਼ ਸੂਰਜ ਵੱਲ ਜਾਵਾਂਗੇ ਉਨਾ ਹੀ ਤੇਜ਼ ਮਗਰ ਆਵੇਗੀ। ਹੁਣ ਇੱਥੇ ਸੂਰਜ ਕੌਣ ਆ? ਗੁਰੂ ਵੱਲ ਮੂੰਹ ਕਰ ਲਵੋ, Baba Nand Singh ji ਦੇ ਬਚਨ ਆ, ਤੇ ਦੁਨੀਆ ਦੇ ਵੱਲ ਪਿੱਠ, ਇਹ ਮਾਇਆ ਆਪੇ ਹੀ ਮਗਰ ਭੱਜ ਫਿਰੇਗੀ। ਜਿਸ ਧਨ ਕੋ ਚਾਰ ਕੁੰਟੇ ਉੱਠ ਧਾਵੇ, ਸੋ ਧਨ ਹਰ ਸੇਵਾ ਤੇ ਪਾਵੇ। ਗੁਰੂ ਪਿਆਰਿਓ, ਗੋਰਿਆਂ ਦੀ, ਅੰਗਰੇਜ਼ਾਂ ਦੀ ਇੱਕ ਕਹਾਵਤ ਆ, ਕੋਈ ਵੀ ਆਦਮੀ ਹਰੇਕ ਨੂੰ ਖੁਸ਼ ਨਹੀਂ ਕਰ ਸਕਦਾ। ਦੇਖੋ, ਹਰ ਬੰਦੇ ਨੂੰ ਆਪਾਂ ਖੁਸ਼ ਨਹੀਂ ਕਰ ਸਕਦੇ। ਭਗਤ ਨਾਮਦੇਵ ਜੀ ਦੀ ਛੱਪਰੀ ਨੂੰ ਜਦੋਂ ਅੱਗ ਲੱਗ ਗਈ, ਭਗਤ ਜੀ ਦੀ ਛੱਪਰੀ ਭਗਵਾਨ ਨੇ ਖੁਦ ਆਪ ਆ ਕੇ ਨਵੀਂ ਬਣਾਈ। ਆਂਢੀ ਗੁਆਂਢੀ ਪੁੱਛਦੇ ਆ, ਇਹ ਛੱਪਰੀ ਕੀਹਤੋਂ ਬਣਵਾਈ ਆ? ਕਹਿੰਦੇ ਆ ਵੀ ਸਾਡੀਆਂ ਛੱਪਰੀਆਂ ਵੀ ਉਦੋਂ ਕੋਲ ਬਣਾ ਦੇ, ਸਾਨੂੰ ਦੱਸ ਕਿੰਨੀ ਮਜ਼ਦੂਰੀ ਲੈਂਦਾ। ਭਗਤ ਨਾਮਦੇਵ ਜੀ ਨੇ ਕਿਹਾ, ਬੇਡੀ ਪ੍ਰੀਤ ਮਜ਼ਦੂਰੀ ਮੰਗੈ, ਜੋ ਕੋ ਸ਼ਾਨ ਛਬਾਵੈ ਹੋ, ਲੋਕ ਕੁਟੰਬ ਸਭਹੂ ਤੇ ਤੋਰੈ ਤਉ ਆਪਨ ਬੇਡੀ ਆਵੈ ਹੋ। ਮਜ਼ਦੂਰੀ ਕੀ ਮੰਗਦਾ ਹੈ ਇਹ ਬੇਡੀ ਪ੍ਰੀਤ ਦੀ? ਸ਼ਰਤ ਕੀ ਆ ਬੇਡੀ ਨੂੰ ਮੰਗਾਉਣ ਵਾਸਤੇ? ਲੋਕਾਂ ਨਾਲੋਂ, ਰਿਸ਼ਤੇਦਾਰਾਂ ਪਾਸੋਂ ਆਪਣੇ ਆਪ ਨੂੰ, ਮੋਹ ਨੂੰ ਤੋੜ ਲੈਣਾ। ਪਰ ਅਫਸੋਸ ਆਪਾਂ ਇਹ ਦੋਨੋਂ ਸ਼ਰਤਾਂ ਪੂਰੀਆਂ ਨਹੀਂ ਕਰਦੇ ਸਾਧ ਸੰਗਤ ਜੀ, ਜਿਹੜੀਆਂ ਸਾਨੂੰ ਪੂਰੀਆਂ ਕਰਨੀਆਂ ਚਾਹੀਦੀਆਂ। ਸੋ ਦੁਨੀਆ ਵੱਲੋਂ ਜਿਹੜਾ ਤੋੜ ਲਵੇ ਤੇ ਰੱਬ ਵੱਲ ਆਪਣੇ ਆਪ ਨੂੰ ਜੋੜ ਲਵੇ ਤਾਂ ਉਹਦੀ ਅਰਦਾਸ ਬਿਰਥੀ ਨਹੀਂ ਜਾਂਦੀ। ਫਿਰ ਇੱਕ ਇਨਸਾਨ ਸੱਚੇ ਦਿਲੋਂ ਕਹਿ ਦਿੰਦਾ ਹੈ ਵੀ ਕਿਸ ਹੀ ਕੋਏ ਕੋਏ ਮੰਝ ਨਿਮਾਣੀ ਇੱਕ ਤੂੰ, ਮੰਗਤੇ ਪਾਸੋਂ ਨਾ ਮੰਗੋ ਭਾਈ। ਤਾਂ ਆਪਾਂ ਗੱਲ ਕਰ ਰਹੇ ਹਾਂ ਧਿਆਨ ਦੀ, ਗੱਲ ਕਰ ਰਹੇ ਸੀ ਆਪਾਂ। ਕਈ ਹੁਣ ਕਹਿ ਦਿੰਦੇ ਆ ਵੀ ਗੁਰੂ ਦੇ ਸਰੂਪ ਦਾ ਧਿਆਨ ਨਹੀਂ ਧਾਰਨਾ ਚਾਹੀਦਾ, ਬੇੜਾ ਤਾਂ ਭਾਈ ਨਾਮ ਨੇ ਪਾਰ ਕਰਨਾ। ਬਾਬਾ ਜੀ ਸਮੱਤ ਦਿੰਦੇ ਆ, ਕਹਿੰਦੇ ਵੀ ਭਾਵੇਂ ਬੇੜੇ ਨਾਮ ਨੇ ਪਾਰ ਕਰਨੇ ਆ, ਪਰ ਨਾਮ ਨੂੰ ਯਾਦ ਰੱਖਣ ਵਾਸਤੇ ਕੋਈ ਨਾ ਕੋਈ ਵਿਧੀ ਤਾਂ ਬਣਾਉਣੀ ਆ ਨਾ।
ਬੱਚੇ ਨੂੰ ਪੜ੍ਹਾਈ ਕਰਾਉਣ ਵਾਸਤੇ ਕੋਈ ਕਾਇਦਾ ਹੁੰਦਾ, ਕਾਇਦੇ ਉੱਪਰ ਊੜਾ, ਆਇੜਾ, ਈੜੀ ਵੀ ਲਿਖਿਆ ਹੁੰਦਾ, ਨਾਲ ਊੜੇ ਤੋਂ ਊਠ ਉਹਦੀ ਤਸਵੀਰ ਬਣੀ ਹੁੰਦੀ ਆ। ਉਹ ਤਸਵੀਰ ਕਿਉਂ ਬਣਾਈ ਜਾਂਦੀ ਆ? ਉਹਦੇ ਪਿੱਛੇ ਭਾਵ ਤਾਂ ਇਹੀ ਆ ਨਾ ਵੀ ਫੋਟੋ ਨੂੰ ਵੇਖ ਕੇ ਅੱਖਰ ਯਾਦ ਆ ਜਾਵੇ। ਦੇਖੋ, ਊਠ ਦੀ ਫੋਟੋ ਜਦੋਂ ਬੱਚਾ ਵੇਖੇ ਊੜਾ ਸ਼ਬਦ ਯਾਦ ਆਵੇ। ਪੜ੍ਹਾਈ ਤਾਂ ਅੱਖਰਾਂ ਦੀ ਕਰਾਉਣੀ ਆ। ਇਸੇ ਤਰ੍ਹਾਂ ਬੇੜਾ ਤਾਂ ਨਾਮ ਨਹੀਂ ਪਾਰ ਕਰਨਾ, ਪਰ ਜਿਹਦੇ ਸਦਕੇ ਨਾਮ ਯਾਦ ਆ ਜਾਵੇ ਉਹ ਤੋਂ ਵੀ ਬਲਿਹਾਰ ਜਾਣਾ ਬਣਦਾ। ਗੁਰੂ ਦੇ ਸਰੂਪ ਦਾ ਧਿਆਨ ਬਿਰਤੀ ਦੀ ਇਕਾਗਰਤਾ ਲਈ, ਆਪਣੇ ਪ੍ਰੀਤਮ ਦੀ ਯਾਦ ਮਨ ਵਿੱਚ ਰੱਖਣ ਲਈ, ਗੁਰੂ ਦੇ ਚਰਨ ਨੇਤਰਾਂ ਵਿੱਚ ਹਿਰਦੇ 'ਚ ਵਸਾਉਣ ਲਈ ਤੇ ਇਵੇਂ ਨਾ ਬਿਰਤੀ ਨੂੰ ਜੋੜਨਾ ਬਹੁਤ ਜ਼ਰੂਰੀ ਆ। ਕਈ ਕਹਿ ਦਿੰਦੇ ਆ ਵੀ ਧਿਆਨ ਗੁਰ ਸ਼ਬਦ ਦਾ ਕਰਨਾ ਚਾਹੀਦਾ, ਪਰ ਬਾਬਾ ਜੀ ਕਹਿੰਦੇ ਹੁੰਦੇ ਸੀ ਭਾਈ ਸ਼ਬਦ ਦਾ ਧਿਆਨ ਹਰ ਕੋਈ ਨਹੀਂ ਕਰ ਸਕਦਾ, ਇਹ ਬਹੁਤ ਵੱਡੀ ਪ੍ਰਾਪਤੀ ਹੈ ਇੱਕ। ਗੁਰੂ ਦੇ ਸਰੂਪ, ਗੁਰੂ ਦੇ ਚਰਨਾਂ ਦਾ ਧਿਆਨ ਔਖਾ। ਇਸ ਕਰਕੇ ਬਾਬਾ ਜੀ ਦੇ ਬਚਨ ਸੀ ਵੀ ਜਾਪ ਕਿਵੇਂ ਕਰਨਾ, ਵਾਹਿਗੁਰੂ ਦਾ ਧਿਆਨ ਕਰਨਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦਾ, ਤੇ ਇਹਦੇ ਨਾਲ ਚਾਰੇ ਯੁੱਗਾਂ ਦਾ ਜਿਹੜਾ ਮਹਾਤਮ ਆ ਨਾਮ ਦਾ, ਉਹਦੇ ਨਾਲੋਂ ਵੱਡਾ ਮਹਾਤਮ ਆ ਗੁਰੂ ਦੇ ਚਰਨਾਂ ਵਿੱਚ ਸੁਰਤ ਜੋੜ ਕੇ ਨਾਮ ਜਪਣਾ। ਗੁਰੂ ਨਾਨਕ ਸਾਹਿਬ ਜੀ ਜਿਹੜੇ ਹਨ, ਉਹਨਾਂ ਨੇ ਭਾਈ ਇਹ 36 ਯੁੱਗਾਂ ਦੇ ਤਪ ਦਾ ਫਲ ਵਾਹਿਗੁਰੂ ਨਾਮ ਵਿੱਚ ਦੱਸਿਆ। 36 ਯੁੱਗ ਦੇਖੋ ਕਿੰਨੇ ਹੁੰਦੇ ਆ, ਵੀ ਜੇ ਕੋਈ ਚਰਨਾਂ ਵਿੱਚ ਧਿਆਨ ਜੋੜ ਕੇ ਸਤਿਗੁਰ ਦੇ ਨਾਮ ਜਪੇਗਾ, ਉਹਨੂੰ ਬਹੁਤ ਵੱਡੀ ਦਾਤ ਮਿਲ ਜਾਵੇਗੀ। ਪਰ ਬਾਬਾ ਜੀ ਇੱਥੇ ਦਰਸ਼ਨ ਦੇ ਕੇ ਨਾ ਸੰਗਤਾਂ ਨੂੰ ਸਮੱਤ ਦਿੰਦੇ ਹੁੰਦੇ ਸੀ, ਕਹਿਣਾ ਵੀ ਧਿਆਨ ਚਰਨਾਂ ਦਾ ਰੱਖੋ, ਦਰਸ਼ਨ ਚਿਹਰੇ ਦਾ ਕਰੋ, ਇਸ ਨਾਲ ਨਿਮਰਤਾ ਆਉਂਦੀ ਆ। ਚਰਨਾਂ ਦਾ ਧਿਆਨ ਧਰ ਕੇ ਮਿਹਨਤ ਥੋੜ੍ਹੀ ਤੇ ਮਹਾਤਮ ਬਹੁਤ ਜ਼ਿਆਦਾ ਮਿਲ ਜਾਂਦਾ ਹੈ। ਗੱਲ ਇਹ ਆ, ਬਾਬਾ ਜੀ ਕਹਿੰਦੇ ਸੀ ਚਰਨਾਂ ਵਿੱਚ ਜੋ ਪਦਮ ਹੈ ਸਤਿਗੁਰੂ ਜੀ ਦੇ, ਉਹਦਾ ਧਿਆਨ ਕਰਨਾ ਚਾਹੀਦਾ। ਇਹ ਗੱਲ ਦਾਅਵੇ ਨਾਲ ਵੀ ਬਾਬਾ ਜੀ ਕਹਿ ਦਿੰਦੇ ਸੀ ਵੀ ਜਿਹਦਾ ਨਿਸ਼ਚਾ ਸਹੀ ਹੋ ਗਿਆ, ਗੁਰੂ ਨਾਨਕ ਦੇਵ ਜੀ ਫਿਰ ਉਹਦੇ ਨਾਲ ਬਚਨ ਕਰਨਗੇ। ਕੋਈ ਬਜ਼ੁਰਗ ਸੀਗਾ, ਉਹਦੀ ਮੈਂ ਤੁਹਾਨੂੰ ਹੱਡ ਬੀਤੀ ਵੀ ਦੱਸਦਾ ਵੀ ਪਹਿਲਾਂ ਪਹਿਲਾਂ ਉਹ ਮੱਥੇ ਵਿੱਚ ਧਿਆਨ ਲਾਉਂਦੇ ਹੁੰਦੇ ਸੀ। ਕਈ ਸਾਲ ਕਠਿਨ ਤਪੱਸਿਆ ਕੀਤੀ ਆ, ਕੋਈ ਪ੍ਰਾਪਤੀ ਨਾ ਹੋਈ, ਥੱਕ ਕੇ ਹਾਰ ਕੇ ਅਖੀਰ Baba Nand Singh ji ਕੋਲ ਆਏ ਆ। ਬਾਬਾ ਈਸ਼ਰ ਸਿੰਘ ਜੀ ਕੋਲ ਗਏ। ਇੱਦਾਂ ਜਗਿਆਸੂ ਬਹੁਤ ਸਾਰੇ ਜਾਂਦੇ ਸੀ ਤੇ ਉਹਨਾਂ ਨੇ ਆਖਿਆ ਵੀ ਕਿਵੇਂ ਕਰੀਏ। ਫਿਰ ਸਮੱਤ ਲੈ ਕੇ ਚਰਨਾਂ ਵਿੱਚ ਪਦਮ ਦਾ ਧਿਆਨ ਸ਼ੁਰੂ ਕੀਤਾ। ਇੰਨੀ ਕਿਰਪਾ ਹੋ ਗਈ, ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋਏ। ਉਹਨਾਂ ਫਿਰ ਬਾਬਾ ਜੀ ਨੂੰ ਪੁੱਛਿਆ, ਬਾਬਾ ਜੀ ਪ੍ਰਾਪਤੀ ਹੋਣ ਤੋਂ ਬਾਅਦ ਵੀ ਧਿਆਨ ਧਰਨਾ ਜ਼ਰੂਰੀ ਹੈ? ਬਾਬਾ ਜੀ ਨੇ ਉੱਤਰ ਦਿੱਤਾ, ਇਹ ਤੋਂ ਵੀ ਸੇਧ ਲੈਣਾ। ਬਾਬਾ ਜੀ ਕਹਿੰਦੇ ਭਾਈ ਜਦੋਂ ਇਸਤਰੀ ਦੇ ਬੱਚਾ ਪੈਦਾ ਹੋ ਜਾਂਦਾ ਕਿਸੇ ਮਾਂ ਦੇ, ਉਹ ਆਪਣੇ ਪਤੀ ਨੂੰ ਛੱਡ ਦਿੰਦੀ ਆ? ਨਹੀਂ ਛੱਡਦੀ ਨਾ। ਇਸ਼ਾਰਾ ਸਮਝਿਓ ਕਿ ਪ੍ਰਾਪਤੀ ਲਈ ਵੀ ਧਿਆਨ ਗੁਰੂ ਦੇ ਚਰਨਾਂ ਦਾ ਹੀ ਧਰਨਾ, ਪ੍ਰਾਪਤੀ ਹੋਣ ਤੋਂ ਬਾਅਦ ਵੀ ਧਿਆਨ ਗੁਰੂ ਸਾਹਿਬ ਦੇ ਚਰਨਾਂ 'ਚ ਹੀ ਟਿਕਾਉਣਾ ਹੈ।
ਬਾਬਾ ਜੀ ਤਾਂ ਇੱਥੋਂ ਤੱਕ ਕਹਿ ਦਿੰਦੇ ਸੀ, ਭਾਈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵੀ ਜੋ ਦਿਮਾਗ 'ਤੇ ਹਾਵੀ ਹੋ ਜਾਂਦੇ ਆ, ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਸੁਰਤੀ ਨਾਲ ਧਰੋ, ਸ਼ਬਦਾਂ ਦਾ ਜਾਪ ਕਰੋ, ਇਹ ਸਾਰੀਆਂ ਲਹਿਰਾਂ ਆਪੇ ਹੀ ਕੰਟਰੋਲ ਹੋ ਜਾਣਗੀਆਂ। ਬਾਬਾ ਜੀ ਇੱਥੋਂ ਤੱਕ ਕਹਿੰਦੇ ਸੀ, ਜੇ ਘਰ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ, ਸੇਵਾ ਨਹੀਂ ਕਰ ਸਕਦੇ, ਤਾਂ ਸੋਹਣਾ ਸੁੱਚਾ ਆਸਣ ਵਿਛਾ ਕੇ ਗੁਰੂ ਨਾਨਕ ਸਾਹਿਬ ਜੀ ਦਾ ਸਰੂਪ ਹੀ ਰੱਖ ਲਓ, ਉਹਦੇ ਸਵੇਰੇ ਉੱਠ ਕੇ ਦਰਸ਼ਨ ਕਰੋ, ਉਹ ਸਰੂਪ ਦਾ ਧਿਆਨ ਧਰੋ, ਕਮਾਈ ਸ਼ਬਦ ਦੀ ਕਰੋ, ਦੇਖਿਓ ਕਿੰਨੀ ਤਾਕਤ ਵਰਤੇਗੀ। ਪਰ ਪਤਾ ਨਹੀਂ ਕਿਤਨੇ ਕਿਤਨੇ ਕਾਰਜ ਆ ਜਿਹੜੇ ਗੁਰੂ ਆਪ ਹੀ ਪਿਆਰ ਵਿੱਚ ਕਰਵਾ ਲੈਂਦਾ ਹੈ। ਦੇਖੋ ਭਾਈ ਬਿਧੀ ਚੰਦ ਦੀ ਸਾਖੀ ਤੁਸੀਂ ਸੁਣੀ ਹੋਣੀ ਆ। ਪੱਟੀ ਸ਼ਹਿਰ ਵਿੱਚ ਜਦੋਂ ਦੁਸ਼ਾਲੇ ਲੈ ਕੇ ਆ ਰਹੇ ਆ, ਸਾਰੇ ਗੇਟ ਬੰਦ ਹੋ ਗਏ, ਸ਼ਹਿਰ ਵਿੱਚ ਕਿਧਰੇ ਜਗ੍ਹਾ ਨਾ ਲੱਭੇ ਲੁਕਣ ਵਾਸਤੇ। ਭੱਠੀ ਨਜ਼ਰ ਆਈ ਆ। ਜਦੋਂ ਭੱਠੀ ਵਾਲੇ ਨੂੰ ਕੋਈ ਲੁਕਣ ਵਾਸਤੇ ਜਗ੍ਹਾ ਪੁੱਛੀ, ਕਹਿੰਦਾ ਮੇਰੇ ਕੋਲ ਤਾਂ ਭਾਈ ਆ ਭੱਠੀ ਹੋਈ ਆ, ਇਹਦੇ ਵਿੱਚ ਲੁਕਣਾ ਤੇ ਲੁਕ ਜਾ। ਹੁਣ ਭੱਠੀ 'ਚ ਬਲ ਰਹੀ ਆ ਅੱਗ। ਜਦੋਂ ਭਾਈ ਬਿਧੀ ਚੰਦ ਨੇ ਵੇਖਿਆ ਕੋਈ ਚਾਰਾ ਨਹੀਂ, ਬਲਦੀ ਭੱਠੀ 'ਚ ਐਸੀ ਜਗ੍ਹਾ ਜਿੱਥੇ ਲੁਕਿਆ ਜਾ ਸਕਦਾ, ਤਾਂ ਉੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਧਰਿਆ ਤੇ ਮਾਰਤੀ ਛਾਲ ਬਲਦੀ ਭੱਠੀ ਵਿੱਚ। ਇਤਿਹਾਸ ਲਿਖਦਾ, ਉਧਰ ਛੇਵੇਂ ਪਾਤਸ਼ਾਹ ਸਿੱਖਾਂ ਨੂੰ ਕਹਿੰਦੇ ਪਾਣੀ ਦੀਆਂ ਬਾਲਟੀਆਂ ਲਿਆਓ, ਸਾਡੇ ਸਰੀਰ 'ਤੇ ਪਾਓ ਜੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਦੋਂ ਤੱਕ ਆਪਣੇ ਸਰੀਰ 'ਤੇ ਪਾਣੀ ਦੀਆਂ ਬਾਲਟੀਆਂ ਪਵਾਉਣੀਆਂ ਬੰਦ ਨਹੀਂ ਸੀ ਕੀਤੀਆਂ ਜਦੋਂ ਤੱਕ ਭੱਠੀ ਠੰਡੀ ਨਹੀਂ ਸੀ ਹੋ ਗਈ। ਇੰਨੀ ਤਾਕਤ ਆ ਧਿਆਨ ਦੇ ਵਿੱਚ। ਤਾਂ ਮੇਰੇ ਕਹਿਣ ਦਾ ਭਾਵ ਇਹ ਹੈ ਗੁਰਮੁਖ ਪਿਆਰਿਓ, ਸਾਨੂੰ ਵੀ ਜਿਹੜਾ ਧਿਆਨ ਆਪਾਂ ਦੇਖੋ ਆਪਣਾ ਧਿਆਨ ਕਿੱਥੇ ਲੱਗਾ ਰਹਿੰਦਾ, ਉਹੋ ਜਿਹੇ ਅਸੀਂ ਬਣੀ ਜਾਂਦੇ ਹਾਂ। ਇੱਕ ਹੋਰ ਬੜੀ ਪਿਆਰੀ ਸਾਖੀ ਆਉਂਦੀ ਆ, ਗੁਰੂ ਨਾਨਕ ਸਾਹਿਬ ਜੀ ਦੇ ਵੇਲੇ ਦੀ ਹੀ ਇਹ ਵਾਰਤਾ ਵਾ, ਕਥਾ ਬੜੀ ਪਿਆਰੀ ਆ। ਇੱਕ ਵਾਰੀ ਗੁਰੂ ਨਾਨਕ ਸਾਹਿਬ ਜੀ ਤੇ ਭਾਈ ਮਰਦਾਨਾ ਜੀ ਤੁਰੇ ਜਾ ਰਹੇ ਆ। ਇੱਕਦਮ ਭਾਈ ਮਰਦਾਨਾ ਜੀ ਹੈਰਾਨ ਹੁੰਦੇ ਆ, ਗੁਰੂ ਸਾਹਿਬ ਜੀ ਨੂੰ ਕਹਿਣ ਲੱਗੇ, ਸਤਿਗੁਰੂ ਜੀ ਹੁਣੇ ਤੇ ਤੁਹਾਡੇ ਚਰਨ ਬਿਲਕੁਲ ਠੀਕ ਸੀ, ਪਰ ਅਚਨਚੇਤ ਇਹਨਾਂ ਵਿੱਚੋਂ ਖੂਨ ਕਿਵੇਂ ਸਿੰਮਣਾ ਸ਼ੁਰੂ ਹੋ ਗਿਆ? ਗੁਰੂ ਸਾਹਿਬ ਜੀ ਕਹਿੰਦੇ, ਕੱਲ੍ਹ ਸਾਨੂੰ ਜਿਹੜਾ ਆਜੜੀਆਂ ਦਾ ਲੜਕਾ ਮੁੰਡਾ ਮਿਲਿਆ ਸੀ, ਉਹਨੇ ਸਾਡੇ ਚਰਨ ਹਿਰਦੇ 'ਚ ਵਸਾ ਲਏ ਆ। ਹੁਣ ਚਰਾ ਤਾਂ ਬੱਕਰੀਆਂ ਰਿਹਾ, ਪਰ ਧਿਆਨ ਉਹਦਾ ਸਾਡੇ ਚਰਨਾਂ 'ਚ ਜੁੜਿਆ। ਐਸੇ ਚਰਨਾਂ ਦੇ ਧਿਆਨ ਵਿੱਚ ਮਗਨ ਤੁਰਿਆ ਜਾ ਰਿਹਾ ਕਿ ਉਹਨੂੰ ਪਤਾ ਹੀ ਨਹੀਂ ਲੱਗਾ ਕਿ ਤੁਰਦੇ ਤੁਰਦੇ ਕੰਡਿਆਂ ਦੀ ਵਾੜ 'ਚ ਵੜ ਗਿਆ। ਉਹ ਗੱਲ ਬਣ ਗਈ ਨਾ, ਭਇਆ ਦੀਵਾਨਾ ਸਾਹ ਕਾ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਵੀ ਉਹਦਾ ਧਿਆਨ ਸਾਡੇ ਚਰਨਾਂ ਵਿੱਚ ਹੋਣ ਕਾਰਨ ਜਿਹੜੇ ਕੰਡੇ ਆ, ਚੁਭਣ ਦਾ ਜਿਹੜਾ ਕਸ਼ਟ ਆ, ਉਹ ਸਾਡੇ ਚਰਨਾਂ 'ਚ ਆ ਰਿਹਾ, ਉਹਨੂੰ ਹੋ ਨਹੀਂ ਰਿਹਾ। ਇੱਕ ਨਹੀਂ, ਇੱਦਾਂ ਦੀਆਂ ਕਈ ਸਾਖੀਆਂ ਮਿਲ ਜਾਣਗੀਆਂ। ਗੱਲ ਤਾਂ ਇਹ ਸ਼ਰਧਾ ਦੀ ਆ ਜੀ ਗੁਰਮੁਖ ਪਿਆਰਿਓ, ਗੱਲ ਸਾਰੀ ਸ਼ਰਧਾ ਦੀ ਹੈ। ਤਾਂ ਸਾਨੂੰ ਵੀ ਇਹ ਚੀਜ਼ਾਂ ਜਿਹੜੀਆਂ ਸਮਝਣੀਆਂ ਚਾਹੀਦੀਆਂ ਵੀ ਜਿਹਦਾ ਧਿਆਨ ਧਾਰਾਂਗੇ ਉਹੋ ਜਿਹੇ ਹੀ ਅਸੀਂ ਬਣ ਜਾਂਗੇ। ਅਸੀਂ ਹਜੇ ਧਿਆਨ ਦੁਨਿਆਵੀ ਚੀਜ਼ਾਂ ਦਾ ਹੀ ਧਾਰਦੇ ਹਾਂ। ਦੇਖੋ, ਹਰ ਸਮੇਂ ਮਨ ਕਿਹਦਾ ਧਿਆਨ ਕਰਦਾ ਤੇ ਆਪਾਂ ਵੇਖਦੇ ਹੀ ਹਾਂ ਵੀ ਕਿਹੜੀਆਂ ਚੀਜ਼ਾਂ ਆਪਾਂ ਸੋਚਦੇ ਹਾਂ, ਉਹ ਸਾਰਿਆਂ ਨੂੰ ਆਪਦਾ ਆਪਦਾ ਪਤਾ। ਦੇਖੋ, ਦੁਸ਼ਮਣ ਜਿਹੜੇ ਸਾਡੇ ਹੁੰਦੇ ਆ, ਉਹਨਾਂ ਨੇ ਸਾਡੀ ਨਿੰਦਿਆ ਕਰਨੀ ਹੁੰਦੀ ਹੈ, ਦੋਸਤਾਂ ਨੇ ਸਾਡੀ ਸੋਭਾ ਕਰਨੀ ਹੁੰਦੀ ਹੈ। ਨਾ ਤਾਂ ਅਸੀਂ ਉਹ ਹਾਂ ਜੋ ਸਾਡੇ ਦੋਸਤ ਕਹਿੰਦੇ ਆ ਤੇ ਨਾ ਹੀ ਅਸੀਂ ਉਹ ਹਾਂ ਜੋ ਸਾਡੇ ਦੁਸ਼ਮਣ ਕਹਿੰਦੇ ਆ, ਕਿਉਂਕਿ ਉਹਨਾਂ ਨੇ ਗੱਲ ਘਟਾਤੀ, ਮਿੱਤਰਾਂ ਨੇ ਗੱਲ ਵਧਾ ਕੇ ਪੇਸ਼ ਕੀਤੀ। ਅਸੀਂ ਤਾਂ ਉਹ ਹਾਂ ਜੋ ਅਸੀਂ ਸੋਚਦੇ ਹਾਂ, ਜਿੱਥੇ ਸਾਡਾ ਧਿਆਨ ਲੱਗਾ ਹੋਇਆ। ਇਹ ਵੇਖਣਾ ਪਊਗਾ ਵੀ ਸਾਡਾ ਧਿਆਨ ਕਿੱਥੇ ਲੱਗਾ, ਕਿੰਨਾ ਖਿਆਲਾਂ 'ਚ ਅਸੀਂ ਡੁੱਬੇ ਰਹਿੰਦੇ ਹਾਂ। ਜੇ ਚੰਗੇ ਖਿਆਲ ਆਉਣ ਲੱਗ ਗਏ ਬੰਦਾ ਚੰਗਾ, ਬੁਰੇ ਖਿਆਲ ਆਉਣ ਲੱਗ ਗਏ ਬੰਦਾ ਬੁਰਾ। ਹੁਣ ਚੰਗੇ ਖਿਆਲ ਆਉਣਗੇ ਕਿੱਥੋਂ? ਚੰਗੀ ਸੰਗਤ ਵਿੱਚ ਰਹਿ ਕੇ ਆਉਣਗੇ ਨਾ। ਇਸ ਕਰਕੇ ਭਾਈ ਗੁਰੂ ਦੇ ਚਰਨ ਸਿੱਖ ਦਾ ਕੇਂਦਰ ਆ। ਜਿਹਦੇ ਕੋਲ ਕੇਂਦਰ ਹੀ ਨਹੀਂ ਉਹ ਰੁਲਦਾ ਫਿਰਦਾ। ਜਿਵੇਂ ਸੂਰਜ ਕੋਲ ਕੇਂਦਰ ਆ, ਜਿਹਦੇ ਆਲੇ ਦੁਆਲੇ ਉਹ ਘੁੰਮਦਾ, ਉਹਨੇ ਉਹ ਜਗ੍ਹਾ ਜੇ ਨਾ ਫੜੀ ਹੋਵੇ ਸਹੀ ਢੰਗ ਨਾਲ ਘੁੰਮ ਨਹੀਂ ਸਕਦਾ, ਕਦੇ ਅੱਗੇ ਹੋ ਜਾਊਗਾ, ਕਦੇ ਪਿੱਛੇ ਹੋ ਜਾਊਗਾ। ਚੰਦਰਮਾ ਕੋਲ ਵੀ ਕੇਂਦਰ ਆ, ਉਹ ਵੀ ਕਾਰਵਾਈ ਕਰ ਰਿਹਾ ਆਪਣੀ। ਇਸੇ ਤਰ੍ਹਾਂ ਸਿੱਖ ਕੋਲ ਵੀ ਆਪਣੇ ਗੁਰੂ ਦੇ ਚਰਨਾਂ ਦਾ ਕੇਂਦਰ ਜਦੋਂ ਤੱਕ ਨਹੀਂ, ਉਹ ਕਦੇ ਕਿਤੇ ਰੁਲਦਾ ਫਿਰਦਾ, ਕਦੇ ਕਿਧਰੇ ਰੁਲਦਾ ਫਿਰਦਾ। ਸਾਡੇ ਕੋਲ ਵੀ ਜਦੋਂ ਕੇਂਦਰ ਆ ਜਾਵੇਗਾ, ਫਿਰ ਸਾਡੀ ਜ਼ਿੰਦਗੀ ਦਾ ਦਾਇਰਾ ਟਿਕਾਣੇ ਲੱਗ ਜਾਵੇਗਾ। ਗੁਰੂ ਦੇ ਚਰਨ ਸਾਡੇ ਲਈ ਕੇਂਦਰ ਆ ਜੀ। ਨਿਰਗੁਣ ਸਰਗੁਣ ਆਪੇ ਸੋਈ। ਗੁਰੂ ਸਾਹਿਬ ਜੀ ਦਾ ਧਿਆਨ ਜੇ ਆਪਾਂ ਬਿਰਤੀ ਇਕਾਗਰ ਹੋ ਕੇ ਕਰਾਂਗੇ, ਬਹੁਤ ਕੁਝ ਠੀਕ ਹੋ ਜਾਵੇਗਾ। ਕੋਈ ਇੱਕ ਓੰਕਾਰ ਵਿੱਚ ਬਿਰਤੀ ਲਾਵੇ, ਵਾਹਿਗੁਰੂ ਸ਼ਬਦ ਦੇ ਅੱਖਰ ਵਿੱਚ ਲਾਵੇ, ਜਿੱਥੇ ਮਰਜ਼ੀ ਗੁਰੂ ਦੇ ਚਰਨ ਸਮਝ ਕੇ ਬਿਰਤੀ ਲਾ ਲਓ, ਗੁਰੂ ਨੂੰ ਸਭ ਪ੍ਰਵਾਨ ਆ, ਸਭ ਕਬੂਲ ਆ। ਬਾਕੀ ਭਾਈ ਬੰਦੇ ਦੇ ਆਪਦੇ ਆਪਦੇ ਕਰਮ ਆ, ਆਪਾਂ ਵੇਖਦੇ ਹਾਂ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜੇ ਬੰਦਾ ਜੁੜ ਗਿਆ, ਬਿਰਾਗ ਵੀ ਆ ਜਾਂਦਾ। ਸਤਿਗੁਰੂ ਮਹਾਰਾਜ ਬਹੁਤ ਨੇੜੇ ਆ, ਹੱਥਾਂ ਤੋਂ ਵੀ ਨੇੜੇ, ਅੱਖਾਂ ਤੋਂ ਵੀ ਨੇੜੇ ਆ। ਤਾਂ ਇਵੇਂ ਗੁਰਮੁਖੋ, ਇਹ ਤਾਂ ਸਾਰੀ ਗੱਲ ਧਿਆਨ ਦੀ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਹਰ ਵਕਤ ਸਾਨੂੰ ਇਹ ਚੀਜ਼ਾਂ ਸਿਖਾਉਂਦੇ ਆ, ਸਤਿਗੁਰੂ ਦੀ ਬਾਣੀ, ਕਿਉਂਕਿ ਕਿੰਨੇ ਗੁਰਦੁਆਰਾ ਸਾਹਿਬ ਦੇ ਵਿੱਚ ਕਥਾ ਹੋ ਰਹੀ ਆ। ਪਰ ਗੱਲ ਇਹ ਆ ਵੀ ਅਸੀਂ ਨਾਮ ਦੀ ਕਮਾਈ ਕਿੰਨੀ ਕਰਦੇ ਹਾਂ, ਗੱਲ ਤਾਂ ਇੱਥੇ ਆ ਕੇ ਟਿਕਣੀ ਆ। ਕੋਈ ਕੀ ਕਹਿ ਰਿਹਾ, ਆਪਾਂ ਕਿੰਨਾ ਪੜ੍ਹਿਆ, ਕਿੰਨਾ ਸੁਣਿਆ, ਠੀਕ ਆ, ਬੜੀ ਚੰਗੀ ਗੱਲ, ਅਸੀਂ ਪੜ੍ਹ ਲਿਆ, ਸੁਣ ਲਿਆ, ਪਰ ਗੱਲ ਇੱਥੇ ਆ ਕੇ ਅਮਲਾਂ 'ਤੇ ਮੁੱਕਣੀ ਆ ਵੀ ਅਸੀਂ ਉਹਨੂੰ ਕਿੰਨਾ ਕਮਾਇਆ। ਗੱਲ ਤਾਂ ਕਮਾਈ ਦੀ ਆ। ਤੇ ਜਿਨ੍ਹਾਂ ਨੇ ਕਮਾਈ ਕੀਤੀ ਆ, ਉਹ ਆਪਾਂ ਵੇਖਦੇ ਹਾਂ ਉਹਨਾਂ ਦੀ ਸੋਭਾ ਜੁਗਾਂ ਜੁਗਾਂ ਤੱਕ ਹੋਈ ਹੈ। ਭਗਤ ਸਾਹਿਬਾਨ ਜਿਹੜੇ ਬੜੇ ਗਰੀਬ ਸੀਗੇ, ਜਿਨ੍ਹਾਂ ਦੇ ਘਰ ਵਿੱਚ ਰੋਟੀ ਨਹੀਂ ਸੀ ਪੱਕਦੀ, ਅੱਜ ਉਹਨਾਂ ਦਾ ਨਾਂ ਕਾਹਦੇ ਕਰਕੇ? ਬੰਦਗੀ ਕਰਕੇ। ਦੁਨੀਆ 'ਚ ਵੱਡੇ ਵੱਡੇ ਰਾਜੇ ਹੋਏ, ਜਹਾਂਗੀਰ ਵਰਗੇ ਰਾਜੇ ਹੋਏ ਆ, ਅਤੇ ਉਹਨਾਂ ਨੂੰ ਅੱਜ ਵੇਖਦੇ ਹਾਂ ਭਗਤਾਂ ਦੇ ਬਰਾਬਰ ਨਹੀਂ ਉਹ ਹੋ ਸਕਦੇ। ਜਹਾਂਗੀਰ ਬਾਦਸ਼ਾਹ ਨਾਲ ਇੱਕ ਸਾਖੀ ਆਉਂਦੀ, ਸ਼ਿਕਾਰ ਖੇਡਦਾ ਖੇਡਦਾ ਆਪਦੇ ਸਾਥੀਆਂ ਨਾਲੋਂ ਅੱਡ ਹੋ ਗਿਆ। ਗਰਮੀਆਂ ਦੇ ਦਿਨ ਸੀ, ਮੈਂ ਦੱਸਦਾ ਵੀ ਭਗਤ ਰੱਜੇ ਹੁੰਦੇ ਆ। ਗਰਮੀਆਂ ਦੇ ਦਿਨ ਤੇ ਪਿਆਸ ਬੜੀ ਲੱਗੀ ਸੀ, ਪਾਣੀ ਦੀ ਤਲਾਸ਼ ਵਿੱਚ ਘੁੰਮ ਰਿਹਾ। ਉਹਨੂੰ ਲੱਕੜਹਾਰੇ ਦੀ ਕੁੱਲੀ ਦਿਸੀ ਆ। ਜਹਾਂਗੀਰ ਨੇ ਜਾ ਕੇ ਪਾਣੀ ਮੰਗਿਆ, ਲੱਕੜਹਾਰੇ ਨੇ ਠੰਡਾ ਜਲ ਛਕਾਇਆ। ਬਾਦਸ਼ਾਹ ਨੇ ਖੁਸ਼ ਹੋ ਕੇ ਆਪਦੀ ਛਾਪ ਦਿੱਤੀ ਆ, ਕਹਿੰਦਾ ਮੈਂ ਹਿੰਦੁਸਤਾਨ ਦਾ ਬਾਦਸ਼ਾਹ, ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਪੈ ਜੇ ਮੇਰੇ ਕੋਲ ਆ ਜੀਂ ਦਿੱਲੀ, ਤੈਨੂੰ ਪਹਿਰੇਦਾਰ ਜੇ ਲੰਘਣ ਨਾ ਦੇਣ ਤਾਂ ਛਾਪ ਦਿਖਾ ਦੀਂ, ਪਤਾ ਲੱਗ ਜੂ ਉਹਨਾਂ ਨੂੰ ਨਿਸ਼ਾਨੀ ਆ। ਸਮਾਂ ਪਾ ਕੇ ਲੱਕੜਹਾਰੇ ਦੀ ਘਰਵਾਲੀ ਨੇ ਲੱਕੜਹਾਰੇ ਨੂੰ ਕਿਹਾ ਵੀ ਦਿੱਲੀ ਜਾ, ਕਿਉਂਕਿ ਹੁਣ ਤੇਰੀ ਧੀ ਦਾ ਵਿਆਹ, ਬਾਦਸ਼ਾਹ ਤੋਂ ਮਦਦ ਮੰਗ। ਲੱਕੜਹਾਰਾ ਚਲਿਆ ਗਿਆ, ਪਹਿਰੇਦਾਰਾਂ ਨੇ ਰੋਕਿਆ, ਛਾਪ ਦਿਖਾਈ ਆ, ਅੰਦਰ ਗਿਆ। ਜਹਾਂਗੀਰ ਨੇ ਸਿਆਣ ਲਿਆ, ਉਹਨੇ ਹੁਕਮ ਦਿੱਤਾ ਲੱਕੜਹਾਰੇ ਨੂੰ ਇਸ਼ਨਾਨ ਕਰਵਾਓ, ਨਵੇਂ ਕੱਪੜੇ ਭਾਈ ਪਹਿਨਾਓ, ਇਹਨੇ ਮੈਨੂੰ ਕੇਰਾਂ ਪਿਆਸੇ ਨੂੰ ਪਾਣੀ ਦਿੱਤਾ ਸੀ। ਇੱਦਾਂ ਹੀ ਹੋਇਆ। ਬਾਦਸ਼ਾਹ ਨੇ ਲੱਕੜਹਾਰੇ ਨੂੰ ਕਿਹਾ, ਚੱਲ ਆ ਜਾ ਹੁਣ ਆਪਾਂ ਨਮਾਜ਼ ਪੜ੍ਹੀਏ। ਨਮਾਜ਼ ਦਾ ਸਮਾਂ ਹੋ ਗਿਆ। ਬਾਦਸ਼ਾਹ ਜਿਹੜਾ ਸੀ ਨਮਾਜ਼ ਪੜ੍ਹਨ ਲੱਗ ਗਿਆ, ਪਰ ਲੱਕੜਹਾਰਾ ਖੜ੍ਹ ਕੇ ਵੇਖਦਾ ਹੀ ਰਿਹਾ, ਉਹਨੇ ਨਮਾਜ਼ ਹੀ ਨਹੀਂ ਪੜ੍ਹੀ। ਬਾਦਸ਼ਾਹ ਨੇ ਨਮਾਜ਼ ਪੜ੍ਹਨ ਤੋਂ ਬਾਅਦ ਪੁੱਛਿਆ, ਤੂੰ ਮੁਸਲਮਾਨ ਨਹੀਂ, ਤੂੰ ਨਮਾਜ਼ ਕਿਉਂ ਨਹੀਂ ਪੜ੍ਹੀ? ਲੱਕੜਹਾਰਾ ਕਹਿਣ ਲੱਗਾ, ਜੀ ਮੈਂ ਮੁਸਲਮਾਨ ਹਾਂ, ਪਰ ਨਮਾਜ਼ ਮੈਂ ਤਾਂ ਨਹੀਂ ਪੜ੍ਹੀ, ਮੈਂ ਹੈਰਾਨ ਸੀ ਤੁਸੀਂ ਕਿਸ ਦੇ ਸਾਹਮਣੇ ਹੱਥ ਅੱਡੇ ਆ, ਗੋਡੇ ਟੇਕੇ ਆ, ਕੀ ਤੁਹਾਡੇ ਤੋਂ ਵੀ ਕੋਈ ਵੱਡਾ? ਜਹਾਂਗੀਰ ਕਹਿੰਦਾ, ਲੱਕੜਹਾਰੇ ਮੈਂ ਅੱਲਾ ਤਾਲਾ ਸਾਹਮਣੇ ਹੱਥ ਅੱਡੇ ਆ, ਉਹਨੇ ਮੈਨੂੰ ਰਾਜ ਭਾਗ ਬਖਸ਼ਿਆ। ਇੰਨਾ ਸੁਣਨ ਦੀ ਦੇਰ ਲੱਕੜਹਾਰਾ ਭੱਜ ਲਿਆ। ਜਹਾਂਗੀਰ ਨੇ ਆਵਾਜ਼ ਮਾਰੀ, ਕੀ ਹੋ ਗਿਆ, ਕੀ ਹੋ ਗਿਆ? ਉਹ ਕਹਿੰਦਾ, ਮੈਂ ਹੁਣ ਇੱਥੇ ਖੜ੍ਹ ਨਹੀਂ ਸਕਦਾ, ਮੰਗਣ ਆਇਆ ਸੀ ਕੁਝ, ਪਰ ਮੰਗਤੇ ਪਾਸੋਂ ਕਾਹਦਾ ਮੰਗਣਾ? ਜੇ ਤੈਨੂੰ ਉਹ ਰਾਜ ਭਾਗ ਦੇ ਸਕਦਾ, ਮੈਨੂੰ ਵੀ ਕੁਝ ਨਾ ਕੁਝ ਤਾਂ ਦੇ ਦੂਗਾ ਜੇ ਮੇਰੀ ਧੀ ਦੀ ਸ਼ਾਦੀ ਹੈ। ਸੋ ਮੰਗਤੇ ਦੀ ਬਜਾਏ ਦਾਤੇ ਕੋਲੋਂ ਮੰਗਣਾ ਚਾਹੀਦਾ। ਪਰ ਸਾਡਾ ਹਾਲ ਕੋਈ ਅਜੇ ਹੋਰ ਆ। ਤਾਂ ਮੈਂ ਇਹ ਕਹਿ ਰਿਹਾ ਗੁਰਮੁਖ ਪਿਆਰਿਓ, ਹਜੇ ਧਿਆਨ ਕਿਤੇ ਸਾਡਾ ਹੋਰ ਲੱਗਾ ਹੋਇਆ, ਮੰਗਤਿਆਂ ਪਾਸੋਂ ਮੰਗ ਕੇ ਆਪਾਂ ਖਾਲੀ ਰਹਿ ਜਾਂਦੇ ਹਾਂ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਤਾਂ ਸਾਨੂੰ ਸਤਿਗੁਰੂ ਜੀ ਦੇ ਚਰਨਾਂ ਦਾ ਧਿਆਨ ਧਰਨਾ ਚਾਹੀਦਾ ਹੈ। ਕਿਹੜੀ ਅਰਦਾਸ ਆ ਜਿਹੜੀ ਬਿਰਥੀ ਨਹੀਂ ਹੁੰਦੀ? ਜਨ ਕੀ ਅਰਦਾਸ। ਜਨ ਕੌਣ? ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੇ, ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੈ ਸਮਾਹੇ। ਜਨ ਕੌਣ ਆ? ਜਿਹੜੇ ਰੱਬ ਨਾਲ ਮਿਲ ਕੇ ਇੱਕਮਿਕ ਹੋ ਗਏ ਆ, ਕੋਈ ਪਛਾਣ ਹੀ ਨਹੀਂ ਕਰ ਸਕਦਾ। ਸੋ ਇਹੋ ਜਿਹੇ ਜਨ ਦੀ ਅਰਦਾਸ ਕੀਤੀ ਬਿਰਥੀ ਨਹੀਂ ਜਾਂਦੀ ਜੀ, ਬਿਰਥੀ ਨਹੀਂ ਜਾਂਦੀ ਹੁੰਦੀ।
ਗੁਰਮੁਖ ਪਿਆਰਿਓ, ਤਾਂ ਇਹ ਜਿਹੜੀਆਂ ਗੱਲਾਂ ਹਨ ਮਹਾਂਪੁਰਖਾਂ ਦੀਆਂ, ਉਮੀਦ ਕਰਦਾ ਤੁਸੀਂ ਇਹਨਾਂ ਨੂੰ ਪੱਲੇ ਬੰਨੋਗੇ, ਕਿਉਂਕਿ ਇਹ ਉਹ ਗੱਲਾਂ ਹਨ ਜਿਹੜੀਆਂ ਬੜੀਆਂ ਕੀਮਤੀ ਹਨ। ਇੱਕ ਉਹ ਗੱਲਾਂ ਜਿਹੜੀਆਂ ਨਾਮ ਬਿਨਾਂ ਸਭ ਕੂੜ ਗਾਲੀ ਹੋਛੀਆਂ, ਜਿਹੜੀਆਂ ਹੋਛੀਆਂ ਗੱਲਾਂ ਅਸੀਂ ਕਰਦੇ ਹਾਂ ਨਾਮ ਦੇ ਬਾਝੋਂ, ਪਰ ਇਹ ਕੀਮਤੀ ਵਿਚਾਰ ਆ, ਇਹ ਗੁਰੂ ਦੀਆਂ ਸਾਖੀਆਂ ਨੇ, ਇਹ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਤਾਂ ਇਵੇਂ ਭਾਈ ਵਾਹਿਗੁਰੂ ਮੰਤਰ, mool mantar ਦਾ ਜਦੋਂ ਵੀ ਜਾਪ ਕਰਨਾ, ਧਿਆਨ ਕਿੱਥੇ ਹੋਵੇ? ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਧਿਆਨ ਟਿਕਿਆ ਹੋਣਾ ਚਾਹੀਦਾ। ਫਿਰ ਹੌਲੀ ਹੌਲੀ ਸ਼ਬਦ ਦੇ ਵਿੱਚ ਵੀ ਧਿਆਨ ਟਿਕ ਜਾਂਦਾ, ਸ਼ਬਦ ਸੁਰਤ ਦਾ ਮੇਲ ਹੋ ਜਾਂਦਾ, ਭੁੱਲ ਚੁੱਕ ਦੀ ਖਿਮਾ। ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਆਪਾਂ ਫਤਿਹ ਬੁਲਾਉਣੀ ਕਰੀਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।